ਮੈਨੂੰ ਨਾ ਬਹੁਤ ਸਾਰੇ ਕਮੈਂਟਸ ਆਏ ਨੇ ਕਿ ਤਾਜ਼ੀ ਹਰੀ ਮੇਥੀ ਤੋਂ ਬਿਨਾ ਆਲੂ ਮੇਥੀ ਦੀ ਰੈਸਿਪੀ ਸ਼ੇਅਰ ਕਰੋ, ਤੇ ਆਓ ਹੁਣ ਆਪਾਂ ਝਟਪਟ ਬਣ ਜਾਣ ਵਾਲੀ ਇਹ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਸਬਜ਼ੀ ਨੂੰ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਇਸ ਤਰ੍ਹਾਂ ਦੇ ਕੱਟੇ ਹੋਏ ਅੱਧਾ ਕਿਲੋ ਆਲੂ, ਤੇ ਆਲੂਆਂ ਨੂੰ ਕੱਟ ਕੇ ਹਜੇ ਤਾਂ ਮੈਂ ਪਾਣੀ 'ਚ ਰੱਖਿਆ ਹੋਇਆ ਹੈ। ਮੈਂ ਨਾ ਆਲੂਆਂ ਨੂੰ ਪਕਾਉਣ ਤੋਂ ਥੋੜੀ ਦੇਰ ਪਹਿਲਾਂ ਕੱਟ ਲਿਆ ਸੀ, ਇਸ ਕਰਕੇ ਪਾਣੀ 'ਚ ਰੱਖਿਆ ਸੀ। ਤੇ ਜੇਕਰ ਤੁਸੀਂ ਸਬਜ਼ੀ ਬਣਾਉਣ ਲੱਗਿਆ ਉਸੇ ਵੇਲੇ ਹੀ ਕੱਟਣੇ ਨਾ, ਤੇ ਫਿਰ ਭਾਵੇਂ ਬੇਸ਼ੱਕ ਪਾਣੀ 'ਚ ਨਾ ਪਾਓ। ਤੇ ਜੇਕਰ ਆਲੂਆਂ ਨੂੰ ਪਾਣੀ 'ਚ ਰੱਖਾਂਗੇ ਨਾ, ਤੇ ਪਕਾਉਣ ਤੋਂ ਥੋੜੀ ਦੇਰ ਪਹਿਲਾਂ ਇਹਨਾਂ ਨੂੰ ਛਾਨਣੀ 'ਚ ਕੱਢ ਲਵਾਂਗੇ ਤਾਂ ਕਿ ਇਹਨਾਂ ਦਾ ਐਕਸਟਰਾ ਪਾਣੀ ਨੁਚੜ ਜਾਵੇ। ਜਦੋਂ ਆਪਾਂ ਇਹਨਾਂ ਨੂੰ ਪਕਾਉਣਾ ਹੈ, ਉਦੋਂ ਇਹਨਾਂ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਥੋੜੀ ਦੇਰ ਇਸ ਤਰ੍ਹਾਂ ਹੀ ਛਾਨਣੀ 'ਚ ਪਏ ਰਹਿਣ ਦੇਵਾਂਗੇ ਤੇ ਫਿਰ ਇਹਨਾਂ ਨੂੰ ਪਕਾਵਾਂਗੇ। ਤੇ ਆਲੂਆਂ 'ਚ ਪਾਉਣ ਵਾਸਤੇ ਹੁਣ ਆਪਾਂ ਇੱਥੇ ਲਵਾਂਗੇ 1 ਕੱਪ ਸੁੱਕੀ ਮੇਥੀ, ਜਿਹਨੂੰ ਆਪਾਂ ਕਸੂਰੀ ਮੇਥੀ ਕਹਿੰਦੇ ਆ। ਇਹ ਕਸੂਰੀ ਮੇਥੀ ਨਾ ਬਾਜ਼ਾਰੋਂ ਰਾਸ਼ਨ ਵਾਲੀ ਦੁਕਾਨ ਤੋਂ ਬੜੀ ਆਸਾਨੀ ਨਾਲ ਮਿਲ ਜਾਂਦੀ ਹੈ। ਇਹਨੂੰ ਆਪਾਂ ਘਰ ਵੀ ਸੁਕਾ ਸਕਦੇ ਹਾਂ ਜਦੋਂ ਮੇਥੀ ਦਾ ਸੀਜ਼ਨ ਹੁੰਦਾ ਹੈ ਨਾ ਉਦੋਂ। ਸਭ ਤੋਂ ਪਹਿਲਾਂ ਨਾ ਆਪਾਂ ਕਸੂਰੀ ਮੇਥੀ ਨੂੰ ਇੱਕ ਥਾਲੀ ਜਾਂ ਪਲੇਟ ਦੇ ਵਿੱਚ ਪਾ ਕੇ ਨਾ ਸਾਫ਼ ਕਰ ਲਵਾਂਗੇ, ਜਿਵੇਂ ਆਪਾਂ ਦਾਲ ਚੌਲ ਸਾਫ਼ ਕਰਦੇ ਆ ਨਾ ਉਸ ਤਰ੍ਹਾਂ ਹੀ। ਇਹਦੇ ਵਿੱਚ ਜਿਹੜੇ ਵੀ ਤੀਲੇ ਹੋਣਗੇ ਨਾ ਜਾਂ ਖਰਾਬ ਪੱਤੇ ਹੋਣਗੇ, ਉਹਨਾਂ ਨੂੰ ਕੱਢ ਕੇ ਵੱਖਰਾ ਕਰ ਦੇਵਾਂਗੇ। ਤੀਲੇ ਤੇ ਇਹਦੇ ਵਿੱਚ ਹੋਣਗੇ ਹੀ ਹੋਣਗੇ, ਪਰ ਜਿਹੜੇ ਜ਼ਿਆਦਾ ਖਰਾਬ ਹੋਣਗੇ, ਜ਼ਿਆਦਾ ਵੱਡੇ ਹੋਣਗੇ, ਉਹਨਾਂ ਨੂੰ ਆਪਾਂ ਕੱਢ ਕੇ ਵੱਖਰਾ ਕਰ ਦੇਵਾਂਗੇ। ਠੀਕ ਹੈ, ਇਸ ਤਰ੍ਹਾਂ ਦੇ ਜਿਵੇਂ ਬਰਾਊਨ ਬਰਾਊਨ ਜਿਹੇ ਹੁੰਦੇ ਨੇ। ਤੇ ਮੇਥੀ ਨੂੰ ਸਾਫ਼ ਕਰਨ ਤੋਂ ਬਾਅਦ ਨਾ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਪਾ ਦੇਵਾਂਗੇ, ਕਿਉਂਕਿ ਆਪਾਂ ਇਹਨੂੰ ਭਿਉਣਾ ਹੈ। ਤੇ ਭਿਉਣ ਵਾਸਤੇ ਇੱਕ ਬਾਉਲ ਜਾਂ ਕੋਈ ਵੀ ਡੋਂਗਾ ਲਵਾਂਗੇ, ਉਹਦੇ ਵਿੱਚ ਸਾਰੀ ਮੇਥੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਪਾਉਣ ਨਾਲ ਕੀ ਹੈ ਕਿ ਇਹ ਜਿਹੜੀ ਮੇਥੀ ਹੈ ਨਾ, ਇਹਦੇ ਪੱਤੇ ਹਰੇ ਜਿਹੇ ਹੋ ਜਾਣਗੇ, ਮਤਲਬ ਕਿ ਥੋੜੇ ਜਿਹੇ ਗਿੱਲੇ ਹੋ ਜਾਣਗੇ, ਸੁੱਕੇ ਨਹੀਂ ਰਹਿਣਗੇ। ਤੇ ਨਾਲੇ ਇਹਦੇ ਵਿੱਚ ਜਿਹੜੀ ਵੀ ਕਿਰਕ ਹੋਏਗੀ ਨਾ, ਉਹ ਪਾਣੀ 'ਚ ਥੱਲੇ ਬੈਠ ਜਾਏਗੀ। ਤੇ ਵੈਸੇ ਆਪਾਂ ਦਾਲ ਸਬਜ਼ੀ, ਰਾਜਮਾ ਛੋਲੇ ਵਗੈਰਾ ਬਣਾਉਣ ਲੱਗੇ ਹਾਂ ਤੇ ਇਹਦੀ ਵਰਤੋਂ ਸੁੱਕੀ ਹੀ ਕਰ ਲੈਂਦੇ ਹਾਂ, ਹਨਾ, ਆਪਾਂ ਕਸੂਰੀ ਮੇਥੀ ਪਾਉਂਦੇ ਹਾਂ। ਪਰ ਜਦੋਂ ਇਹਦੀ ਆਲੂ ਮੇਥੀ ਦੀ ਸਬਜ਼ੀ ਬਣਾਉਣੀ ਹੈ ਨਾ ਆਲੂਆਂ 'ਚ ਪਾ ਕੇ, ਉਦੋਂ ਆਪਾਂ ਇਹਨੂੰ ਭਿਉਂ ਕੇ ਬਣਾਉਣਾ ਹੈ, ਸੁੱਕੀ ਨਹੀਂ ਬਣਾਉਣੀ। ਭਿਉਂ ਕੇ ਬਣਾਵਾਂਗੇ, ਟੇਸਟ ਵਧੀਆ ਬਣੇਗਾ। ਤੇ ਇਸ ਤਰ੍ਹਾਂ ਹੁਣ ਖੁੱਲੇ ਪਾਣੀ 'ਚ ਭਿਉਂ ਕੇ ਨਾ ਇਹਨੂੰ ਆਪਾਂ 15 ਮਿੰਟ ਤੱਕ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਤੇ ਜਿੰਨੀ ਦੇਰ ਮੇਥੀ ਭਿੱਜਦੀ ਹੈ ਨਾ, ਉਨੀ ਦੇਰ ਆਪਾਂ ਆਲੂ ਪਕਾ ਲੈਂਦੇ ਹਾਂ। ਤੇ ਆਲੂ ਪਕਾਉਣ ਵਾਸਤੇ ਇੱਕ ਕੜਾਈ ਦੇ ਵਿੱਚ 3 ਤੋਂ 4 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਇਹ ਸੁੱਕੀ ਆਲੂ ਮੇਥੀ ਸਬਜ਼ੀ ਹੈ ਨਾ, ਸਰ੍ਹੋਂ ਦਾ ਤੇਲ 'ਚ ਬਹੁਤ ਸਵਾਦ ਬਣਦੀ ਹੈ। ਜੇ ਤੁਸੀਂ ਨਹੀਂ ਸਰ੍ਹੋਂ ਦਾ ਤੇਲ ਯੂਜ਼ ਕਰਦੇ ਤਾਂ ਜਿਹੜਾ ਯੂਜ਼ ਕਰਦੇ ਉਹਦੇ 'ਚ ਬਣਾ ਲਵੋ। ਤੇ ਜਦੋਂ ਇਹ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਆਲੂ। ਤੇ ਆਲੂਆਂ ਨੂੰ ਨਾ ਪਾਣੀ 'ਚ ਰੱਖਣ ਨਾਲ ਇੱਕ ਤਾਂ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ, ਤੇ ਦੂਸਰਾ ਇਹਨਾਂ 'ਚ ਜਿਹੜਾ ਥੋੜਾ ਬਹੁਤ ਸਟਾਰਚ ਹੁੰਦਾ ਹੈ ਨਾ, ਉਹ ਵੀ ਕਾਫੀ ਹੱਦ ਤੱਕ ਘੱਟ ਹੋ ਜਾਂਦਾ ਹੈ। ਤੇ ਸਟਾਰਚ ਘੱਟ ਹੋ ਜਾਏਗਾ ਤੇ ਆਲੂ ਪਕਾਉਣ ਲੱਗਿਆਂ ਕੜਾਈ 'ਚ ਚਿਪਕਣਗੇ ਨਹੀਂ। ਤੇ ਤੇਲ ਦੇ ਵਿੱਚ ਮਿਕਸ ਕਰਕੇ ਨਾ ਇਹਨਾਂ ਨੂੰ ਆਪਾਂ 1 ਮਿੰਟ ਤੱਕ ਇਦਾਂ ਖੁੱਲਾ ਹੀ ਭੁੰਨਾਂਗੇ। ਤੇ 1 ਮਿੰਟ ਤੱਕ ਇਸ ਤਰ੍ਹਾਂ ਹੀ ਖੁੱਲਾ ਭੁੰਨਣ ਤੋਂ ਬਾਅਦ ਨਾ ਹੁਣ ਆਪਾਂ ਆਲੂਆਂ ਨੂੰ ਢੱਕ ਕੇ ਪਕਾਵਾਂਗੇ ਸਿਰਫ 1-1.5 ਮਿੰਟ ਤੱਕ ਬਸ। ਗੈਸ ਦੀ ਫਲੇਮ ਨੂੰ ਫੁੱਲ ਹੀ ਰੱਖਾਂਗੇ ਤੇ ਇਹਨੂੰ ਢੱਕ ਕੇ ਹੁਣ 1-1.5 ਮਿੰਟ ਆਪਾਂ ਪੱਕਣ ਦੇਵਾਂਗੇ। ਇੱਥੇ ਨਾ 1 ਤੋਂ 1.5 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਇਹਨਾਂ ਨੂੰ ਇੱਕ ਵਾਰੀ ਆਪਾਂ ਮਿਕਸ ਕਰ ਲਵਾਂਗੇ, ਯਾਨੀ ਕਿ ਚਲਾ ਲਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਆਲੂਆਂ ਦਾ ਜਿਹੜਾ ਸਾਈਡ ਕੜਾਈ ਨਾਲ ਲੱਗਿਆ ਹੋਇਆ ਸੀ ਨਾ, ਉਹ ਕ੍ਰਿਸਪੀ ਹੋਣਾ ਸ਼ੁਰੂ ਹੋ ਗਿਆ। ਤੇ ਇਦਾਂ ਦੇ ਕ੍ਰਿਸਪੀ ਕਰ ਕਰਕੇ ਹੀ ਆਪਾਂ ਆਲੂਆਂ ਨੂੰ ਬਣਾਉਣਾ ਹੈ।
ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਲੂਣ ਦਾ, ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ ਦਾ। ਤੇ ਹਲਦੀ ਔਰ ਲੂਣ ਨੂੰ ਆਲੂਆਂ 'ਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਮਿਕਸ ਕਰਨ ਤੋਂ ਬਾਅਦ ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਕਰ ਦੇਵਾਂਗੇ। ਤੇ ਮੀਡੀਅਮ ਫਲੇਮ ਤੇ ਨਾ ਇਹ ਆਲੂਆਂ ਨੂੰ ਆਪਾਂ ਢੱਕ ਕੇ ਫਿਰ ਤੋਂ ਪਕਾਵਾਂਗੇ ਸੌਫਟ ਹੋਣ ਤੱਕ, ਯਾਨੀ ਕਿ ਨਰਮ ਹੋਣ ਤੱਕ। ਪਰ ਵਿੱਚ ਵਿੱਚ ਆਪਾਂ ਇਹਨਾਂ ਨੂੰ ਚਲਾਉਣਾ ਜ਼ਰੂਰ ਹੈ ਜਦ ਤੱਕ ਇਹ ਪੱਕਦੇ ਨੇ। ਇੱਕ ਦੋ ਵਾਰੀ ਵਿੱਚ ਜ਼ਰੂਰ ਚਲਾਉਣਾ, ਨਹੀਂ ਤਾਂ ਆਲੂ ਜਿਹੜੇ ਨੇ ਉਹ ਕੜਾਈ ਦੇ ਨਾਲ ਲੱਗ ਸਕਦੇ ਨੇ। ਇਹ ਲੋ ਜੀ, ਆਲੂਆਂ ਨੂੰ ਮੈਂ ਹੁਣ ਢੱਕ ਦਿੱਤਾ ਤੇ ਗੈਸ ਦੀ ਫਲੇਮ ਨੂੰ ਕਰਤਾ ਮੀਡੀਅਮ, ਤੇ ਇਹਨਾਂ ਨੂੰ ਹੁਣ ਆਪਾਂ ਨਰਮ ਹੋਣ ਤੱਕ ਪੱਕਣ ਦੇਵਾਂਗੇ। ਤੇ ਇੱਥੇ ਮੀਡੀਅਮ ਫਲੇਮ ਤੇ ਆਲੂਆਂ ਨੂੰ ਢੱਕ ਕੇ ਪਕਾਉਂਦੇ ਹੋਏ 6 ਤੋਂ 7 ਮਿੰਟ ਹੋ ਚੁੱਕੇ ਨੇ। ਤੇ ਇੰਨੀ ਦੇਰ 'ਚ ਨਾ ਮੈਂ ਆਲੂਆਂ ਨੂੰ ਦੋ ਵਾਰੀ ਚਲਾਇਆ ਵੀ ਹੈ। ਤੇ ਦੇਖੋ ਤੁਸੀਂ, ਆਲੂ ਵਧੀਆ ਹੋ ਗਏ ਨਾ ਇੱਕਦਮ ਕ੍ਰਿਸਪੀ ਜੇ। ਜਿਹੜਾ ਹਿੱਸਾ ਕੜਾਈ ਦੇ ਨਾਲ ਲੱਗਿਆ ਹੁੰਦਾ ਉਹ ਤਾਂ ਬਹੁਤ ਹੀ ਸੋਹਣਾ ਇੱਕਦਮ ਕਰਾਰਾ ਜਿਹਾ ਹੋ ਗਿਆ। ਤੇ ਇਹ ਆਲੂ ਜਿਹੜੇ ਨੇ ਨਾ, ਇਹਨਾਂ ਵਿੱਚ ਨਾ ਬਹੁਤ ਥੋੜੀ ਜਿਹੀ ਕਸਰ ਰਹਿ ਗਈ ਹੈ, ਬਹੁਤ ਥੋੜੀ ਜਿਹੀ। ਤੇ ਉਹ ਜਿਹੜੀ ਕਸਰ ਹੈ ਨਾ, ਉਹ ਮੇਥੀ ਦੇ ਨਾਲ ਪੂਰੀ ਹੋ ਜਾਏਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ। ਤੇ ਇੱਥੇ ਮੇਥੀ ਨੂੰ ਨਾ ਮੈਂ ਪਾਣੀ ਚੋਂ ਕੱਢ ਕੇ ਛਾਨਣੀ 'ਚ ਪਾ ਲਿਆ ਸੀ ਤੇ ਉੱਤੋਂ ਥੋੜਾ ਥੋੜਾ ਜਿਹਾ ਹੱਥ ਨਾਲ ਪ੍ਰੈਸ ਵੀ ਕਰ ਦਿੱਤਾ ਸੀ ਤਾਂ ਕਿ ਇਹਦਾ ਪਾਣੀ ਚੰਗੀ ਤਰ੍ਹਾਂ ਨੁਚੜ ਜਾਵੇ। ਤੇ ਭਿਉਣ ਨਾਲ ਕੀ ਹੈ ਨਾ ਕਿ ਇਹਦੇ ਪੱਤੇ ਜਿਹੜੇ ਨੇ ਕਾਫੀ ਨਰਮ ਹੋ ਗਏ ਨੇ, ਜਿਹੜੇ ਇਹਦੇ ਵਿੱਚ ਡੰਡੀਆਂ ਜਿਹੀਆਂ ਹੁੰਦੀਆਂ ਨਾ ਤੀਲੇ, ਉਹ ਵੀ ਨਰਮ ਹੋ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ, ਤੇ ਨਾਲ ਹੀ ਪਾ ਦੇਵਾਂਗੇ ਥੋੜੇ ਜਿਹੇ ਰੈੱਡ ਚਿੱਲੀ ਫਲੇਕਸ। ਇਹ ਮੇਥੀ ਵਿੱਚ ਬਹੁਤ ਸਵਾਦ ਵੀ ਲੱਗਦੇ ਨੇ ਤੇ ਵਧੀਆ ਵੀ ਲੱਗਦੇ ਨੇ। ਤੇ ਇਹਦੇ ਵਿੱਚ ਨਾ ਮੈਂ ਹੋਰ ਕੋਈ ਮਿਰਚ ਮਸਾਲੇ ਨਹੀਂ ਪਾਣੇ, ਯਾਨੀ ਕਿ ਗਰਮ ਮਸਾਲਾ, ਧਨੀਆ ਪਾਊਡਰ ਵਗੈਰਾ ਕੁਝ ਨਹੀਂ ਪਾਣਾ। ਨਾ ਤੇ ਕੋਈ ਲਸਣ, ਅਦਰਕ, ਹਰੀ ਮਿਰਚ ਪਾਈ ਹੈ, ਨਾ ਪਿਆਜ਼ ਪਾਇਆ ਹੈ। ਬਸ ਇਹ ਹਲਦੀ, ਨਮਕ ਤੇ ਲਾਲ ਮਿਰਚਾਂ ਨਾਲ ਹੀ ਇਹ ਵਧੀਆ ਜੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਤੇ ਹੈ ਤੇ ਬਿਲਕੁਲ ਸਿੰਪਲ ਸਬਜ਼ੀ, ਪਰ ਇਹਦਾ ਸਵਾਦ ਬਹੁਤ ਹੀ ਵਧੀਆ ਬਣਦਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਹੁਣ ਆਪਾਂ ਢੱਕਣਾ ਨਹੀਂ ਹੈ, ਸਿਮ ਫਲੇਮ ਤੇ ਹੀ ਆਪਾਂ ਮੇਥੀ ਦੇ ਨਾਲ ਇਹਨੂੰ ਥੋੜਾ ਜਿਹਾ ਪਕਾਉਣਾ ਹੈ ਤੇ ਉਨੀ ਦੇਰ ਵਿੱਚ ਹੀ ਆਲੂਆਂ ਦੀ ਕਸਰ ਵੀ ਪੂਰੀ ਹੋ ਜਾਏਗੀ। ਤੇ ਇੱਥੇ ਮੇਥੀ ਪਾਉਣ ਤੋਂ ਬਾਅਦ ਨਾ ਆਲੂ ਔਰ ਮੇਥੀ ਦੋਨਾਂ ਨੂੰ ਮੈਂ 2 ਮਿੰਟ ਤੱਕ ਹੋਰ ਪਕਾ ਲਿਆ। ਤੇ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਆਲੂ ਪੱਕ ਗਏ ਨੇ ਕਿ ਨਹੀਂ। ਵੈਸੇ ਤਾਂ ਸਬਜ਼ੀ ਬਿਲਕੁਲ ਤਿਆਰ ਹੈ, ਪਰ ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ ਜੀ, ਆਲੂ ਪੱਕ ਕੇ ਇੱਕਦਮ ਨਰਮ ਹੋ ਚੁੱਕੇ ਨੇ, ਯਾਨੀ ਕਿ ਸਬਜ਼ੀ ਸਾਡੀ ਪੂਰੀ ਤਰ੍ਹਾਂ ਤਿਆਰ ਹੈ। ਤੁਸੀਂ ਸਬਜ਼ੀ ਦੀ ਰੰਗਤ ਵੇਖੋ ਕਿੰਨੀ ਵਧੀਆ ਆਈ ਹੈ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਤੇ ਹੁਣ ਇਹ ਲਓ ਜੀ, ਸੁੱਕੀ ਮੇਥੀ ਨਾਲ ਬਣਨ ਵਾਲੀ ਬਹੁਤ ਹੀ ਵਧੀਆ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਨੂੰ ਤੁਸੀਂ ਭਾਵੇਂ ਸਫ਼ਰ 'ਚ ਲਿਜਾਓ ਪੂੜੀ ਪਰੌਂਠਿਆਂ ਨਾਲ, ਤੇ ਭਾਵੇਂ ਲੰਚ ਵਿੱਚ ਪੈਕ ਕਰਕੇ ਦਵੋ ਬੱਚਿਆਂ ਨੂੰ, ਸਕੂਲ ਦੇ ਟਿਫਨ ਵਿੱਚ ਪੈਕ ਕਰਕੇ ਦਵੋ, ਇਹ ਬਹੁਤ ਸਵਾਦ ਲੱਗਦੀ ਹੈ। ਪਰੌਂਠਿਆਂ ਨਾਲ ਤੇ ਇਹਦਾ ਸਵਾਦ ਬਹੁਤ ਹੀ ਗਜ਼ਬ ਦਾ ਆਉਂਦਾ ਹੈ। ਤੇ ਇਹ ਦਾਲ ਦੇ ਨਾਲ ਤੁਸੀਂ ਸੁੱਕੀ ਸਬਜ਼ੀ ਵਾਂਗੂ ਵੀ ਸਰਵ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ।